ਕਿ ਪੰਜ ਸੌ ਸਾਲ ਬਾਅਦ ਬਾਬਰੀ ਮਸਜਿਦ ਨੂੰ ਢਾਹ ਕੇ ਅੱਜ ਰਾਮ ਮੰਦਰ ਦਾ ਉਦਘਾਟਨ ਹੋਇਆ। ਅੱਜ ਇਹ ਸਾਰਾ ਉਹਨਾਂ ਦੇ ਰਾਜ ਦੀ ਬਦੌਲਤ ਹੋਇਆ, ਕਿਉਂਕਿ ਅੱਜ ਇਸ ਦੇਸ਼ ਤੇ ਹਿੰਦੂਤਵ ਦਾ ਰਾਜ ਹੈ। ਹਿੰਦੂਆਂ ਨੇ ਅੱਜ ਉਹ ਪੁਰਾਣੀ ਬਾਬਰੀ ਮਸਜਿਦ ਨੂੰ ਢਾਹ ਕੇ ਆਪਣਾ ਰਾਮ ਮੰਦਰ ਬਣਾ ਲਿਆ। ਇਹਨਾਂ ਨੂੰ ਬਹੁ ਗਿਣਤੀ ਵਾਲੇ ਸਾਡੇ ਭਰਾਵਾਂ ਨੂੰ, ਜਿਹੜੇ ਸਾਡੇ ਨਾਲ ਵੀ ਸਮਾਣੇ ਸ਼ਹਿਰ 'ਚ ਧੱਕੇ ਕਰ ਰਹੇ ਨੇ, ਇਸ ਰਾਮ ਮੰਦਰ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰ ਇੱਥੋਂ ਅੱਜ ਸਾਨੂੰ ਵੀ ਇੱਕ ਆਸ ਦੀ ਕਿਰਨ ਜਾਗੀ ਆ ਵੀ ਇੱਕ ਨਾ ਇੱਕ ਦਿਨ ਅਸੀਂ ਵੀ, ਸਾਡੀ ਕੌਮ ਵੀ ਆਪਣਾ ਦੇਸ਼ ਆਜ਼ਾਦ ਹੋ ਸਕਦੀ ਹੈ, ਆਪਣਾ ਦੇਸ਼ ਬਣਾ ਸਕਦੀ ਹੈ। ਕਿਉਂਕਿ ਜੇ ਇਹ ਲੋਕ ਆਜ਼ਾਦ ਹੋ ਸਕਦੇ ਨੇ, ਜਿਹੜੇ ਵੀ ਇੰਨੇ ਨਿਰਬਲ ਤੇ ਜਿਹਦਾ ਇਤਿਹਾਸ ਦੇ ਵਿੱਚ ਵੇਰਵਾ ਹੈ, ਜਦੋਂ ਬਾਬਰ ਆਇਆ ਸੀ, ਬਾਬੇ ਨਾਨਕ ਨੇ ਬਾਬਰ ਬਾਣੀ ਜਿਹੜੀ ਦਰਜ ਹੈ ਸਾਢੇ ਪੰਜ ਸੌ ਸਾਲ ਪਹਿਲਾਂ, ਬਾਬਰ ਦੇ ਆਉਣ ਤੋਂ ਪਹਿਲਾਂ, ਉਦੋਂ ਸਾਰੇ ਹਾਲਾਤ ਬਾਬਾ ਜੀ ਨੇ ਆਪਣੀ ਗੁਰਬਾਣੀ ਦੇ ਵਿੱਚ ਬਿਆਨ ਕੀਤੇ ਨੇ ਹਿੰਦੁਸਤਾਨ ਦੇ, ਵੀ ਕਿਵੇਂ ਜਦੋਂ ਬਾਬਰ ਆਉਣ ਦਾ ਪਤਾ ਲੱਗਿਆ, ਇਹਨਾਂ ਦੇ ਰਾਜੇ ਜਿਹੜੇ ਸ਼ਾਸਕ ਤੇ ਹਿੰਦੂ, ਉਹਨਾਂ ਨੇ ਕਿਵੇਂ ਪੰਡਤਾਂ ਨੂੰ ਬੇਨਤੀ ਕੀਤੀ, ਪੰਡਤਾਂ ਨੇ ਜ਼ਿੰਮੇਵਾਰੀਆਂ ਲੈਤੀਆਂ ਵੀ ਅਸੀਂ ਪੂਜਾ ਪਾਠ ਕਰਕੇ, ਅਰਦਾਸਾਂ ਕਰਕੇ ਅੰਨ੍ਹੇ ਕਰ ਦੇਵਾਂਗੇ ਉਹਨਾਂ ਨੂੰ ਜਦੋਂ ਆਉਣਗੇ ਉਹ ਦੁਸ਼ਮਣ ਚੜ੍ਹ ਕੇ। ਪਰ ਜਦੋਂ ਆਏ, ਉਹ ਵੀ ਬਾਬਾ ਨਾਨਕ ਜੀ ਨੇ ਲਿਖਿਆ ਵੀ ਫਿਰ ਕੀ ਹੋਇਆ ਤੀ, ਕੋਈ ਅੰਨ੍ਹਾ ਨਹੀਂ ਹੋਇਆ, ਕਿਸੇ ਨੂੰ ਕੋਈ ਟੱਕਰ ਨਹੀਂ ਮਿਲੀ ਕੋਈ ਵੀ। ਉਹ ਆਰਾਮ ਨਾਲ ਇਹਨਾਂ ਦੀਆਂ ਬਹੂ ਬੇਟੀਆਂ ਇੱਜ਼ਤਾਂ ਰੋਲ ਕੇ ਲੈ ਗਏ, ਇੰਨਾ ਕੁਛ ਇਹਨਾਂ ਤੇ ਤਸੱਦਦ ਹੋਇਆ। ਇਸ ਤੋਂ ਬਾਅਦ ਫਿਰ ਇੱਕ ਲਾਈਨ ਚੱਲ ਪਈ ਵੀ ਅਬਦਾਲੀ ਆ ਗਿਆ, ਕਦੇ ਉਹ ਦੂਜਾ ਆ ਗਿਆ ਜਿਹੜਾ ਭੇਡਾਂ ਚਾਰਨ ਵਾਲਾ ਸੀ, ਉਹ ਵੀ ਇਹਨਾਂ ਨੂੰ ਲੁੱਟ ਕੇ ਲੈ ਗਿਆ, ਉਹ ਵੀ ਨਾਦਰ ਸ਼ਾਹ, ਤੇ ਉਹ ਵੀ ਇਹਨਾਂ ਦੀਆਂ ਬਹੂ ਬੇਟੀਆਂ ਨੂੰ ਲੈ ਗਿਆ। ਕੋਈ ਕਿਵੇਂ ਕੀਤਾ, ਕੀ ਕੁਛ ਇਹਨਾਂ ਨਾਲ ਹੋਇਆ, ਸਾਰਾ ਇਤਿਹਾਸ ਦੇ ਵਿੱਚ ਦਰਜ ਹੈ। ਪਰ ਅੱਜ ਹੁਣ ਕਿਸੇ ਨਾ ਕਿਸੇ ਕਾਰਨ, ਸਾਡੇ ਸਿੱਖ ਲੀਡਰਾਂ ਦੀ ਨਲਾਇਕੀ ਕਾਰਨ ਅੱਜ ਇਹਨਾਂ ਦਾ ਰਾਜ ਆ ਗਿਆ। ਕੁਰਬਾਨੀਆਂ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ ਕੀਤੀਆਂ, ਤੇ ਪਰ ਅੱਜ ਇਹ ਹਿੰਦੂ ਲੋਕ ਇਸ ਦੇਸ਼ ਤੇ ਕਾਬਜ਼ ਹੋ ਗਏ। ਤੇ ਅੱਜ ਸਿੱਖ ਕੌਮ ਵੀ ਬਹਾਦਰ ਕੌਮ ਤੀ ਜਿਹੜੀ, ਉਹ ਵੀ ਇਹਨਾਂ ਦੇ ਗੁਲਾਮ ਹੋ ਗਈ। ਪਰ ਅੱਜ ਸਾਨੂੰ ਇਹ ਦੇਖੋ ਕਿਵੇਂ ਗੁਲਾਮੀ ਦਾ ਅਹਿਸਾਸ ਕਰਾ ਰਹੇ ਨੇ। ਤੇ ਅੱਜ ਤਾਂ ਕਰਕੇ ਮੈਂ ਵੀਡੀਓ ਬਣਾਉਣ ਲੱਗਿਆ, ਕਿਉਂਕਿ ਅੱਜ ਮੈਂ ਸਮਾਣੇ 'ਚ ਵੀ ਦੇਖਿਆ, ਸਾਰੇ ਸ਼ਹਿਰਾਂ 'ਚ ਬੜੀਆਂ ਚਾਂਗੜਾਂ ਪਾਈਆਂ ਜਾ ਰਹੀਆਂ, ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਮਨਾਉਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਇਹਨਾਂ ਦਾ ਰਾਮ ਦਾ ਮੰਦਰ ਬਣਿਆ। ਪਰ ਦੂਜੇ ਪਾਸੇ ਮੈਂ ਗੱਲ ਕਰਨੀ ਚਾਹਣਾ ਵੀ ਸਮਾਣਾ, ਆਪਾਂ ਖਾਸ ਤੌਰ ਤੇ ਸਮਾਣੇ ਸ਼ਹਿਰ ਦੀ, ਅੱਜ ਰਾਮ ਮੰਦਰ ਦੇ ਉਦਘਾਟਨ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਸਿੱਖ ਗੱਲਾਂ ਕਰ ਰਹੇ ਨੇ। ਕੋਈ ਗੱਲ ਕਰ ਰਿਹਾ ਹੈ ਮੰਗੂ ਮੱਠ ਵਾਲੇ ਗੁਰਦੁਆਰੇ ਦੀ ਇਹਨਾਂ ਨੇ ਢਾਇਆ, ਜਿਹੜਾ ਹਰ ਕੀ ਪੌੜੀ ਤੇ ਜਿਹੜਾ ਹਰਿਦੁਆਰ ਵਿਖੇ ਬਾਬਾ ਨਾਨਕ ਜੀ ਵੱਲੋਂ ਗੁਰੂ ਘਰ ਤੇ ਜਿਹੜਾ ਉਹਨਾਂ ਦੀ ਯਾਦ 'ਚ ਬਣਿਆ ਹੋਇਆ ਉਹ ਢਾਇਆ, ਡਾਂਗ ਮਾਰ ਗੁਰਦੁਆਰਾ ਸਾਹਿਬ ਢਾਇਆ, ਤਿੰਨ ਚਾਰ ਗੁਰਦੁਆਰੇ ਇਹਨਾਂ ਨੇ ਸਾਡੇ ਗਵਾਲੀਅਰ ਤੋਂ ਗੁਰਦੁਆਰਾ ਚੁਰਾਸੀ ਵੇਲੇ ਢਾਇਆ ਇਹਨਾਂ ਨੇ। ਉਹ ਉੱਥੋਂ ਮਿਲਾ ਤੇ ਜਿਵੇਂ ਬਾਬਰ ਨੇ ਕੀਤਾ ਤੀ, ਇਹਨਾਂ ਦੀਆਂ ਮਸਜਿਦਾਂ ਢਾਹ ਕੇ ਉੱਥੇ ਮੰਦਰ, ਇਹਨਾਂ ਦੇ ਮੰਦਰ ਢਾਹ ਕੇ ਮਸਜਿਦਾਂ ਬਣਾ ਦਿੱਤੀਆਂ ਤੀਆਂ। ਪਰ ਅੱਜ ਆਪਾਂ ਉਹਨਾਂ ਦੀ ਤਾਂ ਯਾਦ ਕਰਦੇ ਹਾਂ ਵੀ ਉਹ ਕਿੱਥੋਂ ਆਸ ਰੱਖੋਗੇ ਤੁਸੀਂ। ਮੈਂ ਗੱਲ ਕਰਨ ਲੱਗਿਆ ਸਮਾਣੇ ਸ਼ਹਿਰ ਦੀ, ਜਿਹੜਾ ਅੱਜ ਸਾਡਾ ਸੰਘਰਸ਼ ਚੱਲ ਰਿਹਾ ਹੈ। ਸਮਾਣੇ ਸ਼ਹਿਰ ਦੇ ਵਿੱਚ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕਰਕੇ ਇਹਨਾਂ ਲੋਕਾਂ ਨੂੰ ਨਿਜਾਤ ਦਵਾਈ ਤੀ, ਜਿਨ੍ਹਾਂ ਦੇ ਮੂੰਹ ਮੈਂ ਕੀ ਕੁਛ ਆਖਾਂ ਵੀ ਬਹੁਤ ਇਹਨਾਂ ਨੂੰ ਤੰਗ ਕੀਤਾ ਜਾਂਦਾ ਸੀ। ਕਿੱਥੇ ਤੱਕ ਗੱਲਾਂ ਸੁਣਦੇ ਹਾਂ ਆਪਾਂ ਵੀ ਜਦੋਂ ਇਹਨਾਂ ਦੇ ਕਿਤੇ ਵਿਆਹ ਹੁੰਦਾ ਸੀ, ਇਹਨਾਂ ਦੀ ਜਿਹੜੀ ਪਹਿਲੀ ਰਾਤ ਉੱਥੇ ਦਾ ਜਿਹੜਾ ਹਾਕਮ ਹੁੰਦਾ ਸੀ ਏਰੀਏ ਦਾ, ਨਵਾਬ ਕੋਈ ਚੌਧਰੀ, ਉਹਨਾਂ ਦੇ ਘਰੇ ਕੱਟਣੀ ਪੈਂਦੀ ਤੀ ਇਹਨਾਂ ਦੀਆਂ ਬੀਬੀਆਂ ਨੂੰ। ਇਹੋ ਜਿਹੇ ਹਾਲਾਤ ਤੇ ਚੱਕ ਕੇ ਲੈ ਜੋ ਬੁਰਾ ਹਾਲ ਆਪਾਂ ਨੂੰ ਪਤਾ ਹੀ ਆ ਸਾਰਾ, ਕੀ ਵੇਰਵਾ ਕਰਾਂਗੇ। ਪਰ ਉਹਨਾਂ ਤੋਂ ਨਿਜਾਤ ਦਵਾਈ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦੇ ਕੇ ਕਲਗੀਧਰ ਪਾਤਸ਼ਾਹ ਨੇ ਭੇਜਿਆ। ਇਹ ਵੀ ਅੱਜ ਬਾਬਾ ਬੁੱਲੇ ਸ਼ਾਹ ਜੀ ਵੱਲੋਂ ਇਤਿਹਾਸ 'ਚ ਦਰਜ ਹੈ ਵੀ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਦੀ। ਅੱਜ ਇਹ ਇੱਥੇ ਰਾਮ ਮੰਦਰ ਦਾ ਉਦਘਾਟਨ ਨਹੀਂ ਹੋਣਾ ਤੀ, ਇੱਥੇ ਅੱਲਾਹੂ ਅਕਬਰ ਦੇ ਨਾਅਰੇ ਲੱਗਣੇ ਤੇ ਜੇ ਨਾ ਗੁਰੂ ਗੋਬਿੰਦ ਸਿੰਘ ਅਤੇ ਸਾਡੇ ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ, ਦਸ ਗੁਰੂ ਸਾਹਿਬਾਨ ਇਸ ਦੇਸ਼ ਤੇ ਕਿਰਪਾ ਕਰਦੇ, ਉਹਨਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ, ਉਸ ਤੋਂ ਬਾਅਦ ਸਿੱਖਾਂ ਨੇ ਕੀਤੀਆਂ। ਤਾਂ ਆਪਾਂ ਗੱਲ ਕਰਦੇ ਹਾਂ ਸਮਾਣੇ ਸ਼ਹਿਰ ਦੀ, ਜਿਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਆਜ਼ਾਦ ਕਰਵਾਇਆ ਸੀ। ਪਰ ਦੇਖ ਲਓ ਵੀ ਅੱਜ ਸਾਡੇ ਲੋਕ ਆਪਾਂ ਆਪਣੇ ਆਪ ਹੀ ਮੂੰਹ ਚੋਂ ਧੱਕੇ ਨਾਲ ਕਹੀ ਜਾਂਦੇ ਹਾਂ ਵੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਹੈ ਜੀ, ਅਸੀਂ ਇਹਨਾਂ ਨੂੰ ਯਾਦ ਕਰਾਇਆ। ਪਰ ਇਹਨਾਂ ਦੇ ਮੂੰਹ ਚੋਂ ਕਦੇ ਸੁਣਿਆ ਬਹੁ ਬਹੁ ਗਿਣਤੀ ਵਾਲਿਆਂ ਦੇ ਕਦੇ ਇਹਨਾਂ ਨੇ ਸਿਫਤ ਕੀਤੀ ਹੋਵੇ? ਕੀ ਆ, ਕੋਈ ਚੰਗਾ ਬੰਦਾ ਹੁੰਦੇ ਨੇ ਸਾਰੇ, ਮਾੜੇ ਨਹੀਂ ਹੁੰਦੇ, ਕੋਈ ਕੋਈ ਵਿਰਲਾ ਹੈਗਾ। ਪਰ ਮੈਨੂੰ ਸਮਾਣੇ 'ਚ ਤਾਂ ਉਹੋ ਜਿਹਾ ਕੋਈ ਵਿਰਲਾ ਵੀ ਨਹੀਂ ਜਾਗਿਆ ਵੀ ਜਿਹੜਾ ਸਿੱਖਾਂ ਦੇ ਹੱਕ 'ਚ ਹਾਅ ਦਾ ਨਾਅਰਾ ਵੀ ਮਾਰਦੇ, ਕੋਈ ਇਹੋ ਜਿਹਾ ਵੀ ਨਹੀਂ ਕੋਈ ਹਿੰਦੂ ਭਰਾ ਅਜੇ ਤੱਕ ਸਾਹਮਣੇ ਆਇਆ। ਤਾਂ ਗੱਲ ਕਰਦੇ ਹਾਂ ਵੀ ਅੱਜ ਤੋਂ ਪੰਤਾਲੀ ਸਾਲ ਪਹਿਲਾਂ ਸਮਾਣੇ ਦੀ ਧਰਤੀ ਤੇ ਵੀ ਇਹਨਾਂ ਦੀ ਨਫ਼ਰਤ ਸਿੱਖਾਂ ਪ੍ਰਤੀ ਕੀ ਹੈ, ਗਾਹਾਂ ਇੱਥੇ ਹਿਸਾਬ ਲਾ ਲਓ। ਇਹ ਨਾਲ ਜਿਹੜੇ ਪੰਜਾਬ 'ਚ ਰਹਿੰਦੇ ਨੇ, ਸਾਡੇ ਵਰਗੇ ਪੰਜਾਬੀ ਨੇ, ਸਾਡਾ ਪਹਿਰਾਵਾ ਸਾਡੇ ਚੋਂ ਸਾਡੇ ਚੋਂ ਨੇ, ਸਾਡੇ ਨਾਲ ਸਾਰਾ ਖਾਣ ਪੀਣ ਮਿਲਦਾ ਇਹਨਾਂ ਦੇ, ਪਰ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਸਾਡੇ ਪ੍ਰਤੀ ਨਫ਼ਰਤ ਪੈਦਾ ਹੋ ਗਈ ਜਿਹੜੀ ਉਹ ਕੱਢੀ ਨਹੀਂ ਜਾ ਸਕਦੀ। ਮੈਂ ਕਈ ਵਾਰੀ ਪਹਿਲਾਂ ਉਦਾਹਰਨਾਂ ਦਿੱਤੀਆਂ ਨੇ ਵੀ ਜਿਵੇਂ ਚੁਰਾਸੀ 'ਚ ਸਾਡੇ ਨਾਲ ਧੱਕਾ ਹੋਇਆ ਦਿੱਲੀ 'ਚ, ਇਹਨਾਂ ਨੇ ਮੈਨੂੰ ਕੋਈ ਦਿਖਾ ਦਿਓ ਇਹਨਾਂ ਦੇ ਕਿਸੇ ਲੀਡਰ ਦਾ, ਇਹਨਾਂ ਦੀ ਕਿਸੇ ਕਮੇਟੀ ਵੱਲੋਂ ਕੋਈ ਬਿਆਨ ਆਇਆ ਹੋਵੇ ਸਿੱਖਾਂ ਦੇ ਹੱਕ 'ਚ ਵੀ ਹਾਂ ਸਿੱਖਾਂ ਨੂੰ ਨਾਲ ਨਜਾਇਜ਼ ਹੋਈ ਹੈ, ਕਿਸੇ ਨਾ ਕੋਈ ਦਿਖਾਵੇ। ਫਿਰ ਸਾਡੇ ਗੁਰੂ ਸਾਹਿਬ ਦੀਆਂ ਬੇਅਦਬੀ ਹੋਈਆਂ, ਆਪਾਂ ਕਹਿੰਦੇ ਹਾਂ ਸਾਂਝੀ ਗੁਰਬਾਣੀ, ਇਹ ਕਹਿੰਦੇ ਨੇ ਆਪਣੇ ਲੀਡਰ ਇਹਨਾਂ ਜਾ ਕੇ, ਪਰ ਇਹਨਾਂ ਦੇ ਕਿਸੇ ਜਥੇਬੰਦੀ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਘੋਰ ਬੇਅਦਬੀ ਹੋਈ, ਇਹਨਾਂ ਦੇ ਵੱਲੋਂ ਕਦੇ ਕਿਸੇ ਵੱਲੋਂ ਪ੍ਰੈਸ ਨੋਟ ਦਿਖਾ ਦਿਓ ਇਹਨਾਂ ਦੀ ਕਿਸੇ ਮੰਦਰ ਕਮੇਟੀ ਵੱਲੋਂ, ਕਿਸੇ ਸੰਸਥਾ ਵੱਲੋਂ, ਹਿੰਦੂਆਂ ਦੀ ਸਮਾਣੇ ਦੀ ਆਪਾਂ ਗੱਲ ਕਰਦੇ ਹਾਂ। ਮੈਂ ਨਹੀਂ ਅੱਜ ਤੱਕ ਇਹਨਾਂ ਦੇ ਕਿਤੇ ਹਮਦਰਦੀ ਦੇਖੀ ਸਿੱਖਾਂ ਪ੍ਰਤੀ। ਪਰ ਉਹ ਨਾ ਕਰਨ, ਸਾਨੂੰ ਕੋਈ ਗੱਲ ਨਹੀਂ, ਇਹਨਾਂ ਦੀ ਹਮਦਰਦੀ ਦੀ ਕੋਈ ਲੋੜ ਨਹੀਂ। ਪਰ ਦੂਜੇ ਪਾਸੇ ਸਾਡੇ ਨਾਲ ਧੱਕਾ ਦੇਖੋ ਵੀ ਨਫ਼ਰਤ ਕਿੱਡੀ ਹੈ ਇਹਨਾਂ 'ਚ। ਸਮਾਣੇ ਦੀ ਧਰਤੀ ਤੇ ਜਿਹੜਾ ਸਿੰਘ ਸਭਾ ਗੁਰਦੁਆਰੇ ਦਾ ਮਸਲਾ ਚੱਲ ਰਿਹਾ ਵੀ ਅੱਜ ਤੋਂ ਪੰਤਾਲੀ ਸਾਲ ਹੋ ਗਏ ਇਹਨਾਂ ਨੇ ਗੁਰੂ ਘਰ ਨਹੀਂ ਬਣਨ ਦਿੱਤਾ ਆਪਦੀ ਜਗ੍ਹਾ 'ਚ। ਇਹਨਾਂ ਨੇ ਤਾਂ ਰਾਮ ਮੰਦਰ ਪੰਜ ਸੌ ਸਾਲ ਬਾਅਦ ਬਣਾ ਲਿਆ ਢਾਹ ਕੇ ਦੂਜਿਆਂ ਦੀ, ਦੂਜੇ ਧਰਮ ਵਾਲਿਆਂ ਦੀ, ਜਿਨ੍ਹਾਂ ਦੀ ਪੰਦਰਾਂ ਕਰੋੜ ਦੀ ਦੇਸ਼ 'ਚ ਸੋਲਾਂ ਕਰੋੜ ਦੀ ਆਬਾਦੀ ਹੈ, ਉਹਨਾਂ ਦੀ ਮਸਜਿਦ ਢਾਹ ਕੇ ਦੁਬਾਰੇ ਬਣਾ ਲਿਆ। ਪਰ ਸਾਡੇ ਅੱਜ ਅਸੀਂ ਕਹਿੰਦੇ ਅਸੀਂ ਪੰਜਾਬ 'ਚ ਬਹੁ ਗਿਣਤੀ ਹਾਂ, ਪੰਜਾਬ ਦੀ ਧਰਤੀ ਤੇ ਸਮਾਣੇ ਸ਼ਹਿਰ ਦੇ ਵਿੱਚ ਇਤਿਹਾਸਕ ਸ਼ਹਿਰ ਸਮਾਣਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤਾ ਸੀ, ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਥੜਾ ਸਾਹਿਬ ਹੈਂ ਤੇ ਆਲੇ ਦਾ ਗੜ੍ਹੀ ਸਾਹਿਬ ਨੇੜੇ, ਉਸ ਧਰਤੀ ਤੇ ਅੱਜ ਇਹਨਾਂ ਨੇ ਗੁਰਦੁਆਰਾ ਨਹੀਂ ਬਣਨ ਦਿੱਤਾ। ਸਿਰਫ ਪੰਜ ਪੰਜ ਹਜ਼ਾਰ ਵੋਟ ਵਾਲਿਆਂ ਨੇ, ਦਸ ਹਜ਼ਾਰ ਲਾ ਲਓ, ਦਸ ਹਜ਼ਾਰ ਵੋਟ ਵਾਲਿਆਂ ਨੇ, ਡੇਢ ਦੋ ਲੱਖ ਵੋਟ ਚੋਂ ਦਸ ਹਜ਼ਾਰ ਵੋਟ ਵਾਲਿਆਂ ਨੇ। ਪਰ ਸਾਡੇ ਜਿਹੜੇ ਜਿੰਨੇ ਵੀ ਅੱਜ ਤੱਕ ਐਮ ਐਲ ਏ ਸਿਆਸਤਦਾਨ ਹੋਏ ਨੇ, ਸਾਰੇ ਉਹਨਾਂ ਦੇ ਹੱਕ 'ਚ ਭੁਗਤੇ ਨੇ। ਅੱਜ ਵੀ ਵੱਡੀ ਗਿਣਤੀ 'ਚ ਜਿਹੜੇ ਮੰਤਰੀ ਸਾਹਿਬ ਵੜੀਆਂ ਪਾ ਰਹੇ ਤੇ ਉਹਨਾਂ ਦੀਆਂ ਖੁਸ਼ੀਆਂ ਮਨਾ ਰਹੇ ਤੇ ਸਾਬਕਾ ਐਮ ਐਲ ਏ, ਹੋਰ ਸਾਰੇ ਲੀਡਰ ਸਿੱਖ ਦਾੜੀਆਂ ਵਾਲੇ ਮੈਂ ਦੇਖਿਆ ਪੱਗਾਂ ਵਾਲੇ, ਪਰ ਕੋਈ ਕਿਸੇ ਦੀ ਉਹਨਾਂ ਨੂੰ ਇਹ ਕਹਿਣ ਦੀ ਹਿੰਮਤ ਨਹੀਂ ਕਰਦਾ ਭਾਈ ਵੀ ਆਹ ਤੁਸੀਂ ਧੱਕਾ, ਇਹਦੇ ਬਾਰੇ ਵੀ ਸੋਚ ਲਓ, ਤੁਹਾਡਾ ਤਾਂ ਰਾਮ ਮੰਦਰ ਬਣ ਗਿਆ ਭਾਈ, ਸਾਡਾ ਵੀ ਗੁਰੂ ਘਰ ਹੈ, ਸਾਡਾ ਗੁਰੂ ਘਰ ਤੁਸੀਂ ਕਿਉਂ ਨਹੀਂ ਮੰਨਦੇ, ਕੀ ਨਫ਼ਰਤ ਹੈ ਤੁਹਾਨੂੰ, ਤੁਸੀਂ ਧੱਕੇ ਨਾਲ ਕਿਵੇਂ ਉੱਥੇ ਸਮਾਧ ਉਡਾਈ ਹੈ। ਮੈਂ ਦੱਸਣਾ ਚਾਹਣਾ ਵੀ ਅਸੀਂ ਪਿਛਲੀਆਂ ਮੀਟਿੰਗਾਂ 'ਚ ਹੋਈਆਂ ਨੇ, ਕਈ ਕਹਿੰਦੇ ਹੋਣੇ ਵੀ ਕੋਈ ਹਜੇ ਵੀ ਕਈ, ਦੇਖੋ ਇੱਕ ਹੈਰਾਨੀ ਦੀ ਗੱਲ ਹੈ ਵੀ ਸਮਾਣੇ ਸ਼ਹਿਰ 'ਚੋਂ ਕੋਈ ਵੀ ਹਿੰਦੂ ਭਰਾ ਕਿਸੇ ਨੂੰ ਛੇੜ ਲਓ ਤੁਹਾਨੂੰ ਗਲਤ ਜਚਾਊਗਾ। ਪਰ ਸਾਡਾ ਦਾਅਵਾ ਵੀ ਇੰਨਾ ਰੌਲਾ ਪੈ ਗਿਆ, ਤਿੰਨ ਚਾਰ ਮਹੀਨੇ ਹੋ ਗਏ, ਅਸੀਂ ਪ੍ਰਸ਼ਾਸਨ ਨਾਲ ਇਹਨਾਂ ਨਾਲ ਸਾਰੀਆਂ ਮੀਟਿੰਗਾਂ ਕਰ ਲਈਆਂ, ਅਸੀਂ ਬੜੀ ਵਾਰ ਆਪਦਾ ਪੱਖ ਪੇਸ਼ ਕਰਤਾ। ਪਹਿਲੀ ਵੀਡੀਓ 'ਚ ਮੈਂ ਸਾਰਾ ਦੱਸਿਆ ਤੇ ਵੀ ਕਿਵੇਂ ਕੀ ਕੀ ਧੱਕਾ ਸਾਡੇ ਨਾਲ, ਪਰ ਅੱਜ ਤੱਕ ਉਹ ਦੂਜੀ ਧਿਰ ਵਾਲੇ ਦੱਸੇ ਕੋਈ ਮੀਡੀਆ 'ਚ ਕੋਈ ਅੱਜ ਤੱਕ ਉਹ ਕੋਈ ਕਾਗਜ਼ ਲੈ ਕੇ ਆਏ ਨੇ ਅਜੇ ਤੱਕ? ਜੇ ਅਸੀਂ ਗਲਤ ਤੇ ਤਾਂ ਝੂਠਾ ਸੱਚਾ ਵੀ ਨਹੀਂ ਆਏ। ਹੈਰਾਨੀ ਦੀ ਗੱਲ ਹੈ ਵੀ ਕੋਈ ਝੂਠਾ ਕਾਗਜ਼ ਲੈ ਕੇ, ਜਿਵੇਂ ਉਹਨਾਂ ਨੇ ਇੱਕ ਪੇਸ਼ ਕੀਤਾ ਸੀ, ਉਹ 'ਚ ਐਸਡੀਐਮ ਦੇ ਇੱਕ ਚੌਂਤੀ ਦੀ ਫਰਦ ਪੇਸ਼ ਕੀਤੀ ਤੀ ਵੀ ਆਹ ਤਿੰਨ ਹਜ਼ਾਰ ਸ਼ਾਇਦ ਬਾਰਾਂ ਨੰਬਰ ਸੀ, ਉਹ ਪਤਾ ਨਹੀਂ ਦੋ ਸੀ, ਵੀ ਤਿੰਨ ਹਜ਼ਾਰ ਬਾਰਾਂ ਨੰਬਰ ਤੇ ਜੀ ਇੱਥੇ ਇਹ ਦੇਵਗਿਰੀ ਇੱਕ ਉਹ 'ਚ ਮੜੀ ਲਿਖਿਆ ਹੋਇਆ, ਮੜੀ ਦੀ ਤਿੰਨ ਹਜ਼ਾਰ ਬਾਰਾਂ ਨੰਬਰ 'ਚ। ਉਹ ਵੀ ਅਸੀਂ ਆਖਿਆ ਤੀ ਵੀ ਜੇ ਅਸੀਂ ਲੱਭ ਕੇ ਦੇ ਦਈਏ ਇਹ ਤਿੰਨ ਹਜ਼ਾਰ ਬਾਰਾਂ ਨੰਬਰ ਕਿੱਥੇ ਆ, ਉਹ ਵੀ ਇਹਨਾਂ ਦੀ ਧਰਮਸ਼ਾਲਾ ਜਾਂ ਕਿਤੇ ਹੋਰ ਹੈ, ਉੱਥੇ ਨਹੀਂ ਹੈਗਾ। ਪਰ ਇਹਨਾਂ ਨੇ ਧੱਕੇ ਨਾਲ ਸਾਨੂੰ ਗੁਰਦੁਆਰਾ ਰੋਕਣ ਲਈ ਇਹ ਸਾਜ਼ਿਸ਼ ਰਚੀ। ਪਰ ਸਾਡੇ ਪਹਿਲਾਂ ਤਾਂ ਮੈਂ ਸੋਚਦਾ ਸੀ ਵੀ ਸਾਡੇ ਜਿਹੜੇ ਲੀਡਰ ਤੇ ਅਠੱਤਰ ਚ ਤਾਂ ਉਹ ਸਾਰੇ ਜਿਹੜੇ ਸ਼ਹਿਰ ਦੇ ਲੀਡਰ ਤੇ ਉਹ ਸਮਾਣੇ ਪਾਕਿਸਤਾਨ ਨੂੰ ਆਏ ਹੋਏ ਤੇ ਉਹ ਚਲ ਘਬਰਾ ਗਏ ਹੋਣੇ, ਹੁੰਦੀ ਵੀ ਆ ਘਬਰਾਹਟ, ਪਹਿਲਾਂ ਉੱਥੋਂ ਉੱਜੜ ਕੇ ਆਏ ਤੇ ਵੀ ਤਾਂ ਕਰਕੇ ਉਹਨਾਂ ਨੇ ਬੂਰੇ ਅੜ ਨਹੀਂ ਸਕੇ ਇਹਨਾਂ ਦੇ। ਪਰ ਹੁਣ ਵੀ ਹੁਣ ਚਲ ਅਸੀਂ ਸਾਰਾ ਕੁਝ ਕਲੀਅਰ ਕਰ ਲਿਆ। ਹੁਣ ਬੜੀ ਦੁੱਖ ਦੀ ਗੱਲ ਹੈ ਉਹਨਾਂ ਨੂੰ ਤਾਂ ਹੁਣ ਆਪਾਂ ਦੂਜਿਆਂ ਨੂੰ ਤਾਂ ਕੀ ਦੋਸ਼ ਦੇਈ ਜਾਈਏ, ਬਣਾਉਣ ਵਾਲਿਆਂ ਨੂੰ, ਰੋਕਣ ਵਾਲਿਆਂ ਨੂੰ, ਗੁਰਦੁਆਰਾ ਨਿਸ਼ਾਨ ਸਾਹਿਬ ਪੁੱਟਣ ਵਾਲਿਆਂ ਨੂੰ ਦੋ ਵਾਰੀ ਉੱਥੋਂ ਨਿਸ਼ਾਨ ਸਾਹਿਬ ਦੀ ਬੇਅਦਬੀ ਹੋ ਗਈ। ਪਹਿਲਾਂ ਲੱਗਿਆ ਹੋਇਆ ਸੀ ਉਹ ਪੁੱਟਿਆ ਤੇ ਹੁਣ ਫੇਰ ਪਿੱਛੇ ਪੁੱਟਿਆ ਪੁਲਿਸ ਪ੍ਰਸ਼ਾਸਨ ਦੇ ਜ਼ੋਰ ਤੇ। ਦੇਖੋ, ਆਪ ਨਹੀਂ ਉਹ ਕੁਛ ਕਰਦੇ, ਕੋਈ ਧਰਨਾ ਨਹੀਂ ਲਾਇਆ, ਕੁਛ ਮੁਜ਼ਾਹਰਾ ਨਹੀਂ, ਉਹਨਾਂ ਨੇ ਆਪਦੀ ਪਾਵਰ ਦੇ ਜ਼ੋਰ ਤੇ। ਉਹਨਾਂ ਦੀ ਜੇਬ 'ਚ ਨੇ ਸਰਕਾਰਾਂ, ਮੰਤਰੀ ਸ਼ੰਤਰੀ ਉਹਨਾਂ ਦੀ ਜੇਬ 'ਚ ਨੇ, ਉਹਨਾਂ ਦੀ ਜੇਬ ਕੀ ਨਹੀਂ ਦੇਖਦੇ ਨੇ ਮੰਤਰੀ, ਜਿਵੇਂ ਜੇਬ ਦਾ ਇਸ਼ਾਰਾ ਹੁੰਦਾ ਉਵੇਂ ਹੀ ਕਰਦੇ ਨੇ। ਤਾਂ ਸਾਡੇ ਨਿਸ਼ਾਨ ਸਾਹਿਬ ਦੋ ਵਾਰੀ ਉਹਨਾਂ ਨੇ ਪੁੱਟਤਾ, ਦੋ ਵਾਰੀ ਘੋਰ ਬੇਅਦਬੀ ਕਰਤੀ। ਪਰ ਹੁਣ ਦੁੱਖ ਕਰਦੇ ਆ ਆਪਣੇ ਵਾਲੇ ਲਾਣੇ ਦੀ ਗੱਲ, ਆਪਣੇ ਸਿੱਖਾਂ ਦੀ ਗੱਲ। ਦੇਖੋ, ਉਹਨਾਂ ਨੇ ਤਾਂ ਬਣਾ ਲਿਆ ਅੱਜ, ਪਰ ਅਸੀਂ ਅਸੀਂ ਅੱਜ ਜੇ ਅਸੀਂ ਜਿਹੜਾ ਡਾਂਗ ਮਾਰ ਜਾਂ ਮੰਗੂ ਮੱਠ ਜਾਂ ਗਵਾਲੀਅਰ ਦਾ ਗੁਰਦੁਆਰਾ ਜਾਂ ਗਿਆਨ ਗੋਦੜੀ ਗੁਰਦੁਆਰਾ ਹਰਿਦੁਆਰ ਵਾਲਾ, ਉਹ ਕਿੱਥੋਂ ਬਣਾ ਲਵਾਂਗੇ ਜਿੱਥੇ ਸਾਡੀ ਕੋਈ ਗਿਣਤੀ ਹੋਣੀ ਹੈਗੀ? ਜੇ ਸਮਾਣੇ ਦੀ ਧਰਤੀ ਜਿਹੜਾ ਅਸੀਂ ਪ੍ਰੋਫੈਸਰ ਪੂਰਨ ਸਿੰਘ ਨੇ ਆਖਿਆ ਪੰਜਾਬ ਵਸਦਾ ਗੁਰਾਂ ਦੇ ਨਾਂ, ਜੇ ਗੁਰਾਂ ਦੇ ਨਾਂ ਵਸੇ ਹੋਏ ਪੰਜਾਬ ਦੀ ਧਰਤੀ ਤੋਂ ਅਸੀਂ ਅੱਜ ਸਮਾਣੇ 'ਚ ਗੁਰਦੁਆਰਾ ਨਹੀਂ ਬਣਾ ਸਕਦੇ ਸਾਧ ਸੰਗਤ ਜੀ, ਫਿਰ ਅਸੀਂ ਉਹ ਹਰਿਦੁਆਰ ਵਾਲਾ ਤਾਂ ਕਦੇ ਭੁੱਲ ਜਾਈਏ। ਪਰ ਵੀਰੋ, ਹੁਣ ਉਹਨਾਂ ਦਾ ਸਾਰਾ ਪਤਾ, ਬਾਹਲਾ ਰੌਲਾ ਚੀਕਣ ਦਾ ਕੋਈ ਫਾਇਦਾ ਨਹੀਂ ਉਹਨਾਂ ਬਾਰੇ। ਪਰ ਅੱਜ ਆਪਣੇ ਵਾਲੇ ਚੀਕਣ ਨੂੰ ਜੀ ਕਰਦਾ ਵੀ ਸਾਡੇ ਅੱਜ ਜਿਹੜਾ ਜਿਹੜੀ ਹਾਲਤ ਬਾਬਰ ਦੇ ਹਮਲਿਆਂ ਸਮੇਂ ਇਹਨਾਂ ਦੀ ਤੀ ਵੀ ਅਸੀਂ ਅੱਜ ਉਹ ਗੱਲ ਤੇ ਅਸੀਂ ਆ ਗਏ। ਅੱਜ ਸਾਡੇ ਅਸੀਂ ਸਾਡਾ ਜਮੀ ਖਤਮ ਹੋ ਗਿਆ, ਸਾਡਾ ਮਰਦਾਨਗੀ ਤੀ ਜਿਹੜੀ ਸਿੱਖ ਕੌਮ 'ਚ ਜਜ਼ਬਾ ਤੀ, ਸਾਡਾ ਅਣਖ ਗੈਰਤ ਆ ਜਿਹੜੀ ਉਹ ਬਿਲਕੁਲ ਮਿੱਟੀ ਮਿਲੀ ਪਈ ਹੈ। ਅਸੀਂ ਐਡੀ ਗਿਣਤੀ ਅਠਾਈ ਗੁਰਦੁਆਰੇ ਨੇ ਸਾਧ ਸੰਗਤ ਜੀ, ਅਠਾਈ ਗੁਰਦੁਆਰੇ ਸਮਾਣੇ ਸ਼ਹਿਰ 'ਚ, ਆਲੇ ਦੁਆਲੇ ਪਿੰਡਾਂ 'ਚ ਬਹੁਤ ਗਿਣਤੀ ਸਿੱਖਾਂ ਦੀ ਹੈ, ਪਰ ਉੱਥੇ ਕੋਈ ਨਹੀਂ ਆਉਂਦਾ, ਕੋਈ ਗ੍ਰੰਥੀ, ਕੋਈ ਰਾਗੀ ਕੋਈ ਨਹੀਂ ਆਉਂਦਾ। ਜਿਹੜੇ ਅੱਜ ਗੁਰੂ ਘਰ ਦੇ ਨਾਂ ਤੇ ਤਕਰੀਬਨ ਗ੍ਰੰਥੀਆਂ ਦਾ ਕਿੱਤਾ ਹੀ ਅੱਜ ਖਾਣ ਪੀਣ ਸਾਰਾ ਕੁਛ ਗੁਰੂ ਘਰਾਂ ਤੇ ਜਿਹੜੇ ਗ੍ਰੰਥੀ ਨੇ ਅਠਾਈ, ਹੋਰ ਸਾਰੇ ਆਲੇ ਦੁਆਲੇ ਪਿੰਡਾਂ ਦੇ। ਪਰ ਮੈਂ ਦੇਖਿਆ ਵੀ ਉਹ ਕਹਿੰਦੇ ਨੇ ਵੀ ਸਾਡੀ ਭੇਟਾ ਵਧਾ ਦਿਓ, ਆਹ ਕਰ ਦਿਓ, ਪੈਸੇ ਹੀ ਭਾਲਦੇ ਨੇ, ਪਰ ਗੁਰੂ ਲਈ ਕੋਈ ਦਰਦ ਨਹੀਂ ਹੈਗਾ ਕਿਸੇ ਦੇ। ਕੋਈ ਉੱਥੇ ਗ੍ਰੰਥੀ ਜਾਂਦੇ ਨਹੀਂ, ਕੋਈ ਨਾ ਰਾਗੀ ਜਾਂਦੇ ਨੇ, ਨਾ ਢਾਡੀ ਜਾਂਦੇ ਨੇ, ਨਾ ਜਿਹੜੇ ਹੋਰ। ਅਸੀਂ ਵੀ ਉਹ ਮੈਂ ਉਹ ਹਿਸਾਬ ਲਾਉਂਦਾ ਸੀ ਬਾਬਰ ਵਾਲੀ ਉਹ ਤੇ ਆ ਗਏ, ਅਸੀਂ ਅਰਦਾਸਾਂ ਤੇ ਆ ਗਏ। ਜਿਹੜੇ ਅਸੀਂ ਭੋਲੇ ਸਿੱਖਾਂ ਨੂੰ ਜਿਹੜੇ ਮਾੜੇ ਕਾਂ ਜਜ਼ਬੇ ਉਹਨਾਂ ਨੂੰ ਵੀ ਠੰਡਾ ਕਰਤਾ ਸਾਡੇ ਇਹਨਾਂ ਪ੍ਰਚਾਰਕਾਂ ਨੇ। ਉਹ ਕਿਵੇਂ ਕਰਿਆ? ਕਿਉਂਕਿ ਉਦੋਂ ਜਦੋਂ ਇਹਨਾਂ ਦੇ ਪ੍ਰਚਾਰਕ ਤੇ ਪੰਡਤ ਤੇ ਹਿੰਦੂ ਧਰਮ ਦੇ, ਉਹਨਾਂ ਨੇ ਜਦ ਪਤਾ ਲੱਗੇ ਵੀ ਬਾਬਰ ਆ ਰਿਹਾ, ਬਾਬਰ ਨੂੰ ਕਹਿ ਤਾ ਵੀ ਬਸ ਅਸੀਂ ਮੰਤਰ ਉਚਾਰਾਂਗੇ ਜੀ, ਆਪੇ ਇਹਨਾਂ ਨੂੰ ਅੰਨਾ ਕਰ ਦੂਗਾ ਬਾਬਰ ਨੂੰ, ਜਦ ਫਿਰ ਉਹਦਾ ਰਿਜ਼ਲਟ ਜੋ ਮਿਲਿਆ ਤੀ ਉਹੀ ਉਹੀ ਸਾਡੀ ਹਾਲਤ ਹੈ। ਅੱਜ ਅਸੀਂ ਵੀ ਗੁਰੂ ਤੇ ਆ ਗਏ ਵੀ ਗੁਰੂ ਮਹਾਰਾਜ ਸੇਵਾ ਦੇ ਸਜ਼ਾ ਦੇਣਗੇ ਜੀ। ਗੁਰੂ ਮਹਾਰਾਜ ਨੇ ਸਪਸ਼ਟ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਸਾਡੀ ਆਤਮਾ ਹੈ, ਉਹਨਾਂ 'ਚ ਸਰੀਰ ਗੁਰੂ ਦਾ ਪੰਥ ਹੈ, ਪੰਜ ਪਿਆਰੇ ਪੰਥ ਸਰੀਰ ਗੁਰੂ ਦਾ ਸਿੱਖਾਂ 'ਚ ਹੈ। ਖਾਲਸੋ ਮੇਰੋ ਰੂਪ ਹੈ ਖਾਲਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਇਹ ਗੱਲਾਂ ਇਹ ਅੱਜ ਪ੍ਰਚਾਰ ਨਹੀਂ ਹੋ ਰਿਹਾ। ਖਾਲਸਾ ਆਪਣਾ ਹੱਥੀਂ ਆਪਣਾ ਹੱਥੀਂ ਆਪਣਾ ਕਾਜ ਆਪੇ ਸਵਾਰੀਏ, ਗੁਰਬਾਣੀ 'ਚ ਹੈ ਵੀ ਸਾਨੂੰ ਇਹ ਨਹੀਂ ਹੈਗਾ ਅਸੀਂ ਅਰਦਾਸ ਤੇ ਨਹੀਂ, ਅਰਦਾਸ ਤਾਂ ਕਰਨ ਲਈ ਜਜ਼ਬੇ ਲਈ ਅਸੀਂ ਗੁਰੂ ਦੇ ਅੱਗੇ ਗੁਰੂ ਤੋਂ ਆਗਿਆ ਲੈਣ ਲਈ ਹੈ ਸਿਰਫ ਅਰਦਾਸ ਤਾਂ ਵੀ ਆਹ ਕੰਮ ਲਈ ਜਾ ਰਹੇ ਹਾਂ ਅਸੀਂ, ਸਾਨੂੰ ਫਤਿਹ ਬਖਸ਼ੀ, ਸਾਡੇ ਤੇ ਕਿਰਪਾ ਕਰੀ। ਪਰ ਅਰਦਾਸ ਇਹ ਨਹੀਂ ਹੈਗੀ ਸਾਡੀ ਵੀ ਆਪੀ ਅੰਨਾ ਹੋ ਜੂਗਾ ਜਾਂ ਉਹ ਗੁਰਦੁਆਰੇ ਉਹ ਦੋਸ਼ੀ ਹੋ ਜਾਣਗੇ। ਅਸੀਂ ਇਹ ਗੱਲਾਂ 'ਚ ਆ ਗਏ। ਸਾਡੇ ਜਿਹੜੇ ਅੱਜ ਪ੍ਰਚਾਰਕ ਨੇ ਗੁਰਬਾਣੀ ਬੜੀ ਪੜ੍ਹ ਰਹੇ ਨੇ, ਮੈਂ ਸਮਾਣੇ 'ਚ ਦੇਖਿਆ ਚਾਰ ਪੰਜ ਸੌ ਬੰਦਾ ਇਹੋ ਜਿਹਾ ਜਿਹੜੇ ਬੜੀ ਗੁਰਬਾਣੀ ਪੜ੍ਹਦੇ ਨੇ, ਪਰ ਉਹਨਾਂ 'ਚੋਂ ਇੱਕ ਨਹੀਂ ਆ ਰਿਹਾ।
ਕੋਈ ਕਮੇਟੀਆਂ ਨੇ, ਅਠਾਈ ਕਮੇਟੀਆਂ ਵਾਲੇ ਨਹੀਂ ਆ ਰਹੇ, ਕੋਈ ਇੰਨੇ ਲੀਡਰ ਨੇ ਉਹ ਨਹੀਂ ਆ ਰਹੇ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸ਼੍ਰੋਮਣੀ ਕਮੇਟੀ ਮੈਂਬਰ ਕੁਲਦੀਪ ਸਿੰਘ ਨਸੂਪੁਰਾ। ਅਸੀਂ ਇਹਨਾਂ ਦੇ ਵਿਰੋਧੀ ਹਾਂ, ਹੈਗੇ ਵੀ ਬਾਦਲ ਦਲ ਦੇ ਵਿਰੋਧੀ ਹਾਂ, ਪਰ ਕੁਲਦੀਪ ਸਿੰਘ ਨਸੂਪੁਰ ਆਪਦੀ ਪਾਰਟੀ ਤੋਂ ਵੱਖ ਹੋ ਕੇ ਅੱਜ ਇਸ ਮੁੱਦੇ ਤੇ ਸਾਡੇ ਨਾਲ ਖੜੇ ਨੇ, ਉਹਨਾਂ ਦਾ ਇਸ ਲਈ ਅਸੀਂ ਸਤਿਕਾਰ ਕਰਦੇ ਹਾਂ ਵੀ ਖੜੇ ਨੇ। ਚਲੋ ਧਰਮ ਦੇ ਨਾਂ ਤੇ ਖੜਨਾ ਹਰੇਕ ਸਿੱਖ ਦਾ ਫਰਜ਼ ਹੈ ਵੀ ਜਦੋਂ ਊਂ ਸਾਡੀਆਂ ਲੱਖ ਪਾਰਟੀਆਂ ਹੋਣ, ਜਦੋਂ ਸਿੱਖੀ ਦੀ ਗੱਲ ਆ ਜੇ, ਜੋ ਪੰਥ ਦੀ ਗ੍ਰੰਥ ਦੀ ਗੱਲ ਆ ਜੇ, ਉੱਥੇ ਫਿਰ ਪਾਰਟੀ ਨਹੀਂ ਦੇਖੀ ਜਾਂਦੀ। ਫਿਰ ਕਾਂਗਰਸੀਆਂ ਨੂੰ ਵੀ ਆਉਣਾ ਚਾਹੀਦਾ, ਆਪ ਵਾਲੇ ਸਿੱਖਾਂ ਨੂੰ ਵੀ ਆਉਣਾ ਚਾਹੀਦਾ, ਪਰ ਕੋਈ ਨਹੀਂ ਆ ਰਿਹਾ ਕੁਲਦੀਪ ਸਿੰਘ ਨਸੂਪੁਰ ਤੋਂ ਬਿਨਾਂ। ਉਹਨਾਂ ਦੇ ਸਾਥੀ ਤੇ ਉਹ ਉਹਨਾਂ ਨੇ ਪੂਰਾ ਜ਼ੋਰ ਲਾਇਆ। ਵੱਡੀ ਵਧਾਈ ਮੈਂ ਦੇਣਾ ਚਾਹਣਾ ਜਿਹੜੀ ਗੁਰਦੁਆਰਾ ਕਮੇਟੀ ਹੈ। ਗੁਰਦੁਆਰਾ ਕਮੇਟੀ ਜੇ ਖੜੀ ਹੈ ਤਾਂ ਅਸੀਂ ਖੜੇ। ਅੱਜ ਤੱਕ ਅਸੀਂ ਦੇਖਿਆ ਕਈ ਥਾਵੇਂ ਅਸੀਂ ਲੜਾਈ ਲੜੀ ਹੈ ਗੁਰੂ ਘਰਾਂ ਦੀ, ਕਲਿਆਣ ਆਪਣਾ ਉੱਥੇ ਕਈ ਜਗ੍ਹਾ ਤੇ ਗਿਆ ਅਸੀਂ ਇਸ ਮਸਲਿਆਂ 'ਚ, ਪਰ ਉਹ ਭੱਜ ਜਾਂਦੇ ਨੇ ਮੂਹਰੋਂ, ਸਾਡੇ ਪ੍ਰਚਾਰ ਪ੍ਰਬੰਧਕ ਭੱਜ ਜਾਂਦੇ ਨੇ, ਪਰ ਇਹ ਪ੍ਰਬੰਧਕ ਡਟ ਕੇ ਖੜ ਗਏ, ਜਿਨ੍ਹਾਂ ਦੇ ਸਿਰ ਤੇ ਸਾਨੂੰ ਅੱਜ ਲੜਾਈ ਲੜਨ ਦਾ ਆਨੰਦ ਆ ਰਿਹਾ। ਕੁਲਵਿੰਦਰ ਸਿੰਘ ਪ੍ਰਧਾਨ ਜਿਹੜਾ ਕਾਬਲੇ ਤਾਰੀਫ ਹੈ, ਜਿਹੜਾ ਖੜਾ ਡਟ ਕੇ, ਤਲਵਿੰਦਰ ਸਿੰਘ ਸਵੀਟੀ ਜੀ ਜਿਹੜੇ ਇੱਕ ਵਪਾਰੀ ਨੇ ਹਾਲਾਂਕਿ, ਪਰ ਉਹ ਵੀ ਪੂਰੇ ਤਿੰਨੇ ਜਾਣੇ ਕੁਲਵਿੰਦਰ ਸਿੰਘ ਉਰੀ ਐਨ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਪ੍ਰਧਾਨ ਹੋਣੇ ਚਾਹੀਦੇ ਨੇ ਜਿਹੜੇ ਗੁਰੂ ਨੂੰ ਸਮਰਪਿਤ ਹੋਣ, ਜਿਹੜੇ ਗੁਰੂ ਦੇ ਲਈ ਜਾਨ ਵਾਰਨ, ਗੁਰੂ ਦੇ ਲਈ ਸੀਸ ਦੇਣ। ਪ੍ਰਧਾਨੀਆਂ ਤਾਂ ਸਾਰੇ ਚਾਹੁੰਦੇ, ਬੜੇ ਪ੍ਰਧਾਨ ਨੇ, ਕੋਈ ਪ੍ਰਧਾਨ ਨਹੀਂ ਜਾਂਦਾ ਹੋਰ ਅਠਾਈ ਗੁਰਦੁਆਰਿਆਂ ਦਾ, ਇੱਕ ਇੱਕ ਅੱਧਾ ਪ੍ਰਧਾਨ ਹੈ ਹੋਰ ਸਾਡੇ ਇੱਧਰੋਂ ਛੇਵੀਂ ਪਾਤਸ਼ਾਹੀ ਦੇ ਉਹ ਜਾਂਦੇ ਨੇ, ਜਾਂ ਜਾਂ ਰਾਜ ਸਿੰਘ ਜੀ ਜਿਹੜੇ ਰਵਿਦਾਸ ਗੁਰਦੁਆਰੇ ਉਹ ਸਾਡੇ ਨਾਲ ਡਟ ਕੇ ਦੋ ਚਾਰ ਬੰਦੇ ਪ੍ਰਧਾਨ ਖੜੇ ਨੇ, ਬਾਕੀ ਨਹੀਂ। ਅਠਾਈ ਦੀ ਆਉਣ, ਅਠਾਈ ਦੀਆਂ ਕਮੇਟੀਆਂ ਆਉਣ, ਅਠਾਈ ਦੇ ਗ੍ਰੰਥੀ ਆਉਣ, ਅਠਾਈ ਦੇ ਰਾਗੀ ਆਉਣ, ਸਾਰੇ ਸਮਾਣਿਆਂ ਦੇ ਇਕੱਲੇ ਸਿੱਖ ਇਕੱਠੇ ਹੋ ਜਾਣ, ਇੱਕ ਦਿਨ ਚ ਮਸਲਾ ਹੱਲ ਹੋ ਜੂ। ਹੁਣ ਚਲੋ ਜੋ ਬੀਤੀ ਸੋ ਬੀਤੀ, ਹੁਣ ਬੇਨਤੀ ਕਰਦੇ ਆਂ ਵੀ ਜਿਹੜੇ ਚਾਹੁੰਦੇ ਨੇ ਸਿੱਖੀ ਦੀ ਚੜ੍ਹਦੀ ਕਲਾ, ਜਿਨ੍ਹਾਂ ਦੇ ਅੰਦਰ ਮਾੜਾ ਘਣਾ ਸਿੱਖੀ ਦਾ ਦਰਦ ਹੈ ਵੀਰੋ, ਜਿਹੜੇ ਸਿੱਖੀ ਨੂੰ ਅਸਲੀ ਤਰ੍ਹਾਂ ਮੰਨਿਆ ਹੋਇਆ, ਜਿਨ੍ਹਾਂ ਦਾ ਕੋਈ ਗੁਰੂ ਨਾਲ ਪੂਰਾ ਪਿਆਰ ਹੈ, ਸਿੱਖੀ ਨੂੰ ਸਮਰਪਿਤ ਨੇ, ਉਹ ਵੀਰਾਂ ਨੂੰ ਬੇਨਤੀ ਆ ਹੁਣ ਇਲਾਕੇ ਦਿਆਂ ਨੂੰ ਵੀ ਪੱਚੀ ਤਰੀਕ ਨੂੰ ਹੁਣ ਆਪਾਂ ਉੱਥੇ ਵੱਡਾ ਇਕੱਠ ਸੱਦਿਆ, ਮੀਟਿੰਗ ਸੱਦੀ ਹੈ ਵੱਡੀ, ਤਾਂ ਕਿ ਇਹਨਾਂ ਸਾਰਾ ਨੰਗਾ ਕਰੀਏ ਤੇ ਉਦੋਂ ਪੂਰਾ ਜ਼ੋਰ ਲਾ ਦਿਓ ਪੱਚੀ ਨੂੰ। ਪੱਚੀ ਨੂੰ ਪੂਰਾ ਜ਼ੋਰ ਲਾ ਕੇ ਜਿੰਨੇ ਗ੍ਰੰਥੀ ਨੇ, ਰਾਗੀ ਨੇ, ਜਿਹੜੇ ਗੁਰੂ ਨੂੰ ਸਮਰਪਿਤ ਨੇ, ਜੇ ਹੈਗੇ ਹੋ, ਜੇ ਮਾੜਾ ਘਣਾ ਦਰਦ ਹੈਗਾ ਸਿੱਖੀ ਦਾ, ਜੇ ਉਹੀ ਡਰਾਮੇ ਲਈ, ਖਾਣ ਲਈ, ਕਿੱਤੇ ਲਈ, ਰੋਜੀ ਰੋਟੀ ਲਈ ਸਿੱਖ ਬਣੇ ਹੋ, ਫਿਰ ਉਹਦਾ ਤਾਂ ਕੋਈ ਹੱਲ ਨਹੀਂ। ਪਰ ਜਿਹੜਾ ਰੋਜੀ ਰੋਟੀ ਲਈ ਨਹੀਂ, ਗੁਰੂ ਨਾਲ ਪਿਆਰ ਲਈ ਸਿੱਖ ਬਣਿਆ ਹੋਇਆ, ਗ੍ਰੰਥੀ, ਰਾਗੀ, ਢਾਡੀ, ਗੁਰਦੁਆਰੇ ਦਾ ਪ੍ਰਧਾਨ, ਸਾਰਿਆਂ ਨੂੰ ਬੇਨਤੀ ਆ ਵੀ ਅਠਾਈ ਤਰੀਕ ਨੂੰ, ਪੱਚੀ ਤਰੀਕ ਨੂੰ ਗਿਆਰਾਂ ਵਜੇ ਗੁਰਦੁਆਰਾ ਟਰੱਕ ਯੂਨੀਅਨ ਵਿਖੇ ਹੁੰਮ ਹਮਾ ਕੇ ਪਹੁੰਚੋ, ਤਾਂ ਕਿ ਆਪਾਂ ਵੀ ਜਿਵੇਂ ਰਾਮ ਮੰਦਰ ਵਿੱਚ ਪੰਤਾਲੀ ਸਾਲ ਬਾਅਦ ਉਹਨਾਂ ਨੇ ਰਾਮ ਮੰਦਰ ਵੀ, ਤਾਂ ਵੀ ਆਪਾਂ ਜਿਹੜੀ ਸਾਡੀ ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ ਹੈ ਘੋਰ ਦੋ ਵਾਰੀ, ਉਹ ਨਿਸ਼ਾਨ ਸਾਹਿਬ ਉੱਥੇ ਆਪਾਂ ਝੁਲਾਈਏ। ਉਹ ਗੁਰਦੁਆਰੇ ਦਾ ਉਹ ਮਜਬੂਰ ਹੋ ਜੇ ਸਰਕਾਰ। ਦੇਖੋ, ਇਹ 'ਚ ਕੋਈ ਡਿੱਕਾ ਨਹੀਂ, ਸਰਕਾਰ ਸਿਰਫ ਜਿਹੜੀ ਮੌਕੇ ਦੀ ਸਰਕਾਰ ਹੈ, ਮੰਤਰੀ ਸਾਹਿਬ ਇਹ ਡਿੱਕਾ ਨੇ ਮੇਰੇ ਮੁਤਾਬਕ, ਹੋਰ ਪ੍ਰਸ਼ਾਸਨ ਸਾਰਾ, ਡੀਸੀ ਨਾਲ ਮੀਟਿੰਗਾਂ ਹੋ ਗਈਆਂ, ਐਸਡੀਐਮ ਨਾਲ ਹੋ ਗਈਆਂ, ਸਾਰੇ ਮੰਨਦੇ ਨੇ ਵੀ ਤੁਹਾਡੇ ਕਾਗਜ਼ਾਂ 'ਚ ਇੱਕ ਵੀ ਗਲਤ ਨਹੀਂ ਹੈਗਾ, ਕੋਈ ਉੱਥੇ ਸਟੇ ਨਹੀਂ। ਜੇ ਕੋਈ ਪ੍ਰਚਾਰ ਕਰਦਾ ਵੀ ਉੱਥੇ ਕੇਸ ਹੈ, ਕੋਈ ਸਟੇ ਨਹੀਂ ਹੈਗੀ ਹਾਈ ਕੋਰਟ ਦੀ। ਸਿਰਫ ਅਸੀਂ ਉਹ ਵੀ ਮੰਨਣ ਲਈ ਤਿਆਰ ਹਾਂ ਵੀ ਠੀਕ ਹੈ, ਉਹ ਦੁਕਾਨ ਤੇ ਜਿਹੜੀ ਉਹ ਥੜਾ ਹੈ ਉਹ ਅਸੀਂ ਛੱਡ ਦਿੰਦੇ ਹਾਂ ਜਿੰਨਾ ਚਿਰ, ਕੋਈ ਗੱਲ ਨਹੀਂ, ਹਾਈ ਕੋਰਟ ਦਾ ਫੈਸਲਾ ਅਸੀਂ ਉਡੀਕ ਸਕਦੇ, ਪਰ ਬਾਕੀ ਦੀ ਜਗ੍ਹਾ ਤਾਂ ਸਾਡੀ ਹੈ ਕਿ ਨਾ, ਸਾਡੇ ਨਾਂ ਹੈ, ਸਾਡੇ ਕਾਗਜ਼ਾਂ ਸਾਰਾ ਕੁਛ ਹੈ, ਉਹਦਾ ਸਾਨੂੰ ਤੁਰੰਤ ਇਹ ਪ੍ਰਸ਼ਾਸਨ ਉਹਦਾ ਸਾਨੂੰ ਪ੍ਰਬੰਧ ਦੇਵੇ। ਇਹ ਪ੍ਰਬੰਧ ਤਾਂ ਮਿਲਣਾ ਹੈ ਤੁਹਾਡੇ ਜਾਂ ਤਾਂ ਸ਼ਹੀਦੀਆਂ ਦੇ ਕੇ ਲੜ ਕੇ ਮਿਲਦਾ ਹੁੰਦਾ। ਪਰ ਅੱਜ ਉਹ ਸਮਾਂ ਨਹੀਂ ਕਹਿੰਦੇ ਡੈਮੋਕ੍ਰੈਟਿਕ ਦਾ ਸੰਤ ਸੰਤ ਢੱਡਰੀਆਂ ਵਾਲੇ ਬਹੁਤ ਪ੍ਰਚਾਰ ਕਰਦੇ ਹੁੰਦੇ ਡੈਮੋਕ੍ਰੇਸੀ ਦਾ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਜੋ, ਅਸੀਂ ਡੈਮੋਕ੍ਰੈਟਿਕ ਢੰਗ ਨਾਲ ਲੜਦੇ ਹਾਂ, ਅਸੀਂ ਵਾਰ-ਵਾਰ ਇਕੱਠ ਹੋ ਕੇ ਅਸੀਂ ਅਪੀਲਾਂ ਕਰਦੇ ਹਾਂ, ਪਰ ਸਾਡਾ ਕੋਈ ਸੁਣ ਨਹੀਂ ਰਿਹਾ। ਆਓ ਸਾਰੇ ਫਿਰ ਵੀਰੋ, ਪੱਚੀ ਤਰੀਕ ਨੂੰ ਆਪਾਂ ਵੱਡਾ, ਮੇਰਾ ਦਾਅਵਾ ਵੀ ਤੁਸੀਂ ਪੰਜ ਸੌ, ਅਸੀਂ ਦੋ ਤਿੰਨ ਸੌ ਬੰਦਾ ਹੋ ਜਾਣਾ, ਜਿੱਦੇ ਪੰਜ ਸੌ ਬੰਦਾ ਹੋ ਗਿਆ ਉੱਦੇ ਮਸਲਾ ਫਤਿਹ ਹੋ ਜਾਣਾ। ਪੱਚੀ ਤਰੀਕ ਨੂੰ ਸਾਰੇ ਜ਼ੋਰ ਲਾ ਦਿਓ, ਜਿਹੜਾ ਹਰੇਕ ਤੱਕ ਇਹ ਸਾਡੀ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਿਓ, ਜਿਹੜਾ ਵੀ ਸਿੱਖ ਹੈ ਜਿਹਨੇ ਅੰਮ੍ਰਿਤ ਛਕਿਆ, ਬਾਕੀ ਜਿਹੜੇ ਗੁਰੂ ਘਰ 'ਚ ਸਰਧਾ ਰੱਖਦੇ ਨੇ, ਹਿੰਦੂ ਵੀਰ ਵੀ ਜੇ ਕੋਈ ਸੱਚ ਦੀ ਗੱਲ ਕਹਿਣ ਵਾਲਾ ਕੋਈ, ਉਹ ਸਾਹਮਣੇ ਆਉਣ, ਕਿਸਾਨ ਯੂਨੀਅਨ ਵਾਲੇ, ਇਹ ਤਾਂ ਯਾਰ ਧਰਮ ਦੀ ਗੱਲ ਹੈ, ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇ ਕੋਈ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਡਾ ਪੱਚੀ ਤਰੀਕ ਨੂੰ ਵੱਧ ਤੋਂ ਵੱਧ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।